I T professionals ਨੂੰ ਕਨਸੀਵਿੰਗ ਦੀ ਪ੍ਰੋਬਲਮ, Baby Planing ਦੀ ਪ੍ਰੋਬਲਮ ਬਹੁਤ ਜ਼ਿਆਦਾ ਆ ਰਹੀ ਹੈ। ਕਿਉਂਕਿ ਉਹਦਾ ਕਾਰਨ ਇਹ ਹੈਗਾ, ਵਰਕ ਫਰੋਮ ਹੋਮ ਚੱਲਦਾ, ਜਿੰਨੀ ਕੁ ਉਹਨਾਂ ਦੀ ਮੂਵਮੈਂਟ ਹੁੰਦੀ ਸੀ ਉਹ ਵੀ ਬੰਦ ਹੋ ਗਈ, ਘਰੋਂ ਉੱਠ ਕੇ ਜਾਂਦੇ ਸੀ।
ਕਾਰਨ ਉਹਦਾ? ਹੂੰ। ਉਹ ਵੀ ਬੰਦ ਹੋ ਗਈ। ਹਾਂਜੀ ਹਾਂਜੀ।
ਠੀਕ ਹੈ, ਵਰਕ ਫਰੋਮ ਹੋਮ ਚੱਲਦਾ ਅ, ਔਰ ਦਸ ਵਜੇ ਜਾਂ ਨੌ ਵਜੇ, ਨੌ ਵਜੇ ਉਹ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ, ਪੰਜ ਛੇ ਵਜੇ ਤੱਕ, ਸੱਤ ਅੱਠ ਵਜੇ ਤੱਕ ਕੰਮ ਚੱਲਦਾ ਰਹਿੰਦਾ।
ਹੂੰ। ਹੂੰ।
ਔਰ ਉਹ ਸਾਰਾ ਦਿਨ ਇੱਦਾਂ ਹੀ ਬੈਠੇ ਆ, ਕਾਊਚ 'ਤੇ ਬੈਠੇ ਆ ਜਾਂ ਬੈੱਡ 'ਤੇ ਬੈਠੇ ਆ, ਉੱਥੇ ਹੀ ਉਹਨਾਂ ਦਾ ਸਾਈਡ 'ਤੇ ਖਾਣਾ ਪੀਣਾ ਚੱਲ ਰਿਹਾ।
ਹੂੰ। ਹੂੰ। ਜੇ ਵਾਸ਼ਰੂਮ ਜਾ ਰਹੇ ਤਾਂ ਵੀ ਇੱਦਾਂ ਹੀ ਬੈਠੇ ਆ।
ਉਹ ਪਾਣੀ ਦੇ ਗਲਾਸ ਵਾਸਤੇ ਵਾਸ਼ਰੂਮ ਜਾਂਦੇ ਹੀ ਨਹੀਂ। ਅਸੀਂ ਕੰਮ ਕਰਦੇ ਨਾ, ਵਾਸ਼ਰੂਮ ਕਈ ਵਾਰੀ ਰੋਕ ਲੈਂਦੇ ਹਾਂ ਲੇਜ਼ੀਨੈਸ ਕਰਕੇ, ਹੁਣ ਕਰ ਲਾਂਗੇ, ਕੱਲ੍ਹ ਨੂੰ ਕਰ ਲਾਂਗੇ, ਅ, ਹੁਣ ਕਰ ਲਾਂਗੇ, ਥੋੜ੍ਹੀ ਦੇਰ ਤੱਕ ਕਰ ਲਾਂਗੇ, ਪਾਣੀ ਘੱਟ ਪੀਂਦੇ ਹਾਂ।
ਹੂੰ।
ਉਹ ਤੋਂ ਬਾਅਦ ਨਾ I T professionals laptop, ਕਿਉਂਕਿ ਘਰਾਂ 'ਚ ਡੈਸਕ ਤਾਂ ਰੱਖੇ ਨਹੀਂ ਹੋਏ, ਤਾਂ ਲੈਪਟਾਪ ਆਪਣੀ ਲੈਪ 'ਤੇ ਰੱਖਦੇ ਆ।
ਹੂੰ। ਹੂੰ।
ਠੀਕ ਹੈ, ਲੈਬ 'ਤੇ ਰੱਖੋਗੇ ਤਾਂ ਉਹਨੇ ਹੀਟ ਜਨਰੇਟ ਕਰਨੀ ਹੈ, ਤਾਂ ਤੁਹਾਡੇ ਜਿਹੜੇ ਰਿਪਰੋਡਕਟਿਵ ਆਰਗਨਸ ਵਾਸਤੇ ਹੀਟ ਚੰਗੀ ਨਹੀਂ ਹੁੰਦੀ। ਉਹਦੇ ਨਾਲ ਟੈਸਟੋਸਟਰੋਨ ਦੀ ਕੁਆਲਿਟੀ ਘਟਦੀ, ਸਪਰਮ ਦੀ ਕੁਆਲਿਟੀ ਘਟਦੀ ਹੈ, ਟੈਸਟੋਸਟਰੋਨ ਲੈਵਲ ਗਿਰਦੇ ਆ।
ਹੂੰ।
ਸਭ ਤੋਂ ਵੱਡਾ ਕਾਰਨ I T professionals the fertility ਦਾ ਆਹ ਰੀਜ਼ਨ ਹੈ, ਜਿਹੜਾ ਲੈਬ 'ਤੇ ਰੱਖ ਕੇ, ਲੈਪਟਾਪ ਨੂੰ ਆਪਣੀ ਗੋਦੀ 'ਚ ਰੱਖ ਕੇ ਕੰਮ ਕਰਦੇ ਆ।
ਹੂੰ। ਹੂੰ। ਹੂੰ।
ਹੀਟ ਕੰਟੀਨਿਊਸਲੀ ਜਾ ਰਹੀ ਹੈ ਉੱਥੇ।
ਨਾਲੇ ਪੋਸਚਰ ਗਲਤ ਸਾਰਾ ਦਿਨ ਤੁਸੀਂ।
ਠੀਕ ਹੈ, ਪੋਸਚਰ ਗਲਤ ਹੈ, ਫਿਜ਼ੀਕਲ ਐਕਸਰਸਾਈਜ਼ ਨਹੀਂ। ਉਸ ਤੋਂ ਬਾਅਦ ਜਦੋਂ ਕੰਮ ਹੋ ਗਿਆ, ਉਹਨਾਂ ਨੇ ਉੱਥੇ ਹੀ ਬੈਠੇ ਬੈਠੇ ਨੈਟਫਲਿਕਸ ਔਨ ਕਰ ਲੈਣਾ।
ਹੂੰ, <laughs> ਬਿਲਕੁਲ ਠੀਕ।
ਨੈਟਫਲਿਕਸ ਦੇਖਦੇ ਦੇਖਦੇ ਫਿਰ ਉਹਨਾਂ ਨੇ ਮੰਚਿੰਗ ਕਰਨੀ ਹੈ, ਪੋਪਕੋਰਨ ਖਾ ਲਏ ਜਾਂ ਚਾਕਲੇਟ ਖਾ ਲਿਆ ਜਾਂ ਨਮਕੀਨ ਖਾ ਲਈ, ਬਿਸਕਿਟ ਖਾ ਲਏ, ਬਾਹਰ ਦਾ ਖਾਣਾ ਖਾ ਲਿਆ,
ਹੂੰ।
ਤਾਂ ਉਹਨਾਂ ਦੀ ਐਕਟੀਵਿਟੀ ਘਟਦੀ ਜਾ ਰਹੀ ਹੈ।
ਹੂੰ। ਵੀਰੇ, ਸਾਡੇ ਟਰੱਕ ਵਾਲੇ ਭਰਾ ਬਹੁਤ ਦੇਖਦੇ ਨੇ ਸ਼ੋਅ, ਉਹਨਾਂ ਨੂੰ ਵੀ ਇਹ ਪ੍ਰੋਬਲਮ ਫੇਸ ਕਰਨੀ ਪੈਂਦੀ, ਕੀ ਸੁਜੈਸਟ ਕਰਦੇ ਉਹਨਾਂ ਨੂੰ?
ਹਾਂਜੀ। ਟਰੱਕਿੰਗ ਵਾਲਿਆਂ ਨੂੰ ਨਾ ਮੈਂ ਇਹ ਕਹਿਣਾ ਵੀ ਉਹਨਾਂ ਨੂੰ ਹਰ ਤਿੰਨ ਕੁ ਘੰਟੇ ਬਾਅਦ ਬ੍ਰੇਕ ਲੈਣੀ ਚਾਹੀਦੀ ਹੈ।
ਹੂੰ।
ਬ੍ਰੇਕ ਲੈ ਕੇ ਆਪਣਾ ਡਾਈਟ ਖਾਣ, ਪਾਣੀ ਪੀਣ ਅਤੇ ਪੰਜ ਸੱਤ ਮਿੰਟ ਵਾਸਤੇ ਵਾਕ ਕਰ ਲੈਣ। ਟਰੱਕਿੰਗ ਵਾਲੇ ਇਹ ਸੋਚਦੇ ਵੀ ਸਾਡੀ ਤਾਂ ਦੋ ਚਾਰ ਸਾਲ ਦੀ ਜ਼ਿੰਦਗੀ ਆ, ਉਹ ਇਹ ਨਹੀਂ ਸੋਚਦੇ ਜੇ ਤੁਹਾਨੂੰ ਵੀਹ ਤੀਹ ਸਾਲ ਇਹੀ ਲਾਈਫ ਸਟਾਈਲ ਫੋਲੋ ਕਰਦੇ ਰਹੋਗੇ ਤਾਂ ਤੁਹਾਡਾ ਸਿਹਤ ਦਾ ਬਹੁਤ ਜ਼ਿਆਦਾ ਨੁਕਸਾਨ ਹੋਣਾ।
ਹੂੰ।
ਲੰਬਾ ਸੋਚ ਕੇ ਚੱਲੋ।
ਹੂੰ।
ਇਹ ਓਵਰ ਜਿਹੜੀਆਂ ਬਾਹਰ ਲੌਗ ਬੁੱਕਸ ਹੁੰਦੀਆਂ, ਉਹਨਾਂ ਨਾਲ ਵੀ ਛੇੜਖਾਨੀ ਕਰਦੇ ਆ।
ਹੂੰ। ਹੂੰ।
ਅਲਾਊਡ ਇਹਨਾਂ ਨੂੰ ਦਸ ਤੋਂ ਬਾਰਾਂ ਘੰਟੇ ਆ ਕੰਮ ਕਰਨ ਦਾ, ਪਰ ਇਹ ਸੋਲਾਂ ਸੋਲਾਂ ਅਠਾਰਾਂ ਅਠਾਰਾਂ ਘੰਟੇ ਕੰਮ ਕਰਦੇ। ਮੇਰੇ ਬਹੁਤ ਜਣੇ ਨਾਲ ਗੱਲ ਹੁੰਦੀ ਹੈ ਫੋਨ 'ਤੇ, ਕਹਿੰਦੇ ਜੀ ਅਸੀਂ ਤਾਂ ਸੌਂਦੇ ਹੀ ਦੋ ਤਿੰਨ ਘੰਟੇ ਆ।
ਓ।
ਉਸ ਤੋਂ ਬਾਅਦ ਖਾਣਾ ਪੀਣਾ, ਇੱਕ ਵਾਰ ਖਾਣਾ ਪੀਣਾ ਇਹਨਾਂ ਨੇ ਟਾਈਮ 'ਤੇ ਖਾਣਾ ਨਹੀਂ।
ਹੂੰ।
ਐਕਟਿਵ ਰਹਿਣ ਵਾਸਤੇ ਕਦੇ ਐਨਰਜੀ ਡਰਿੰਕ ਪੀ ਲਈ, ਕਦੇ ਕੌਫੀ ਪੀ ਲਈ, ਤਿੰਨ ਤਿੰਨ ਚਾਰ ਚਾਰ ਵਾਰੀ ਬਲੈਕ ਕੌਫੀ ਪੀਂਦੇ ਆ ਵੀ ਇਹਨਾਂ ਨੂੰ ਨੀਂਦ ਨਾ ਆਵੇ।
ਹੂੰ। ਹੂੰ।
ਅਤੇ ਸਰੀਰ ਨਾਲ ਬਹੁਤ ਧੱਕਾ ਕਰ ਰਹੇ।
ਉਹ ਸਰੀਰ ਨਾਲ ਧੱਕਾ ਹੈਗਾ।
ਉਹ ਤੋਂ ਬਾਅਦ ਲਾਈਫ ਸਟਾਈਲ ਬਿਲਕੁਲ ਸਡੈਂਟਰੀ ਹੈ।
ਹੂੰ।
ਜਿੰਨਾ ਤੁਸੀਂ ਬੈਠ ਗਏ ਉਨਾ ਨਾ ਤੁਹਾਡੀ ਬਾਡੀ, ਲੋਹਾ ਹੁੰਦਾ ਨਾ, ਲੋਹੇ ਨੂੰ ਤੇਲ ਲੱਗਦਾ ਰਹੇ ਤਾਂ ਉਹਨੂੰ ਜਰ ਨਹੀਂ ਲੱਗਦੀ।
ਹੂੰ। ਜੀ। ਹੂੰ। ਹੂੰ।
ਇੱਦਾਂ ਹੀ ਬਾਡੀ ਹੈ, ਬਾਡੀ ਜੇ ਜਿੰਨੀ ਰੈਸਟ 'ਤੇ ਰਹੂਗੀ, ਜਿੰਨਾ ਤੁਸੀਂ ਉਹ ਤੋਂ ਕੰਮ ਘੱਟ ਲਓਗੇ, ਮਤਲਬ ਉਹਨੂੰ ਜੰਗ ਲੱਗ ਰਿਹਾ, ਉਨਾ ਨੁਕਸਾਨ ਹੋ ਰਿਹਾ।
ਹੂੰ। ਆਪਣੇ ਟਰੱਕ 'ਚ ਪੰਜ ਸੱਤ ਡੰਬਲ ਰੱਖ ਲਓ ਦੋਸਤੋ, ਜਿੱਥੇ ਰੁਕੇ ਥੋੜ੍ਹੇ ਡੰਬਲ ਮਾਰ ਲਏ, ਥੋੜ੍ਹਾ ਬੈਠਕਾਂ ਮਾਰ ਲਈਆਂ, ਡੰਡ ਮਾਰ ਲਏ।
ਮੈਂ ਡੰਬਲ ਡੰਬਲ ਵੀ ਰੱਖਣ ਦੀ ਲੋੜ ਨਹੀਂ।
ਹੂੰ।
ਡੰਬਲ ਜਿਹੜੇ ਬ- ਸਾਡੇ ਬਹੁਤ ਕਲਾਇੰਟ ਹੈ ਡੰਬਲ ਰੱਖਦੇ ਆ, ਜੇ ਰੱਖ ਲਓਗੇ ਤਾਂ ਸਭ ਤੋਂ ਵਧੀਆ।
ਹੂੰ। ਹੂੰ।
ਮੈਂ ਕਹਿੰਦਾ ਡੰਬਲ ਵੀ ਨਹੀਂ ਰੱਖਣੀ। ਫਿਟਨੈਸ ਕੀ ਹੋਣੀ ਚਾਹੀਦੀ ਹੈ, ਸਾਡਾ ਮੋਟੋ ਕੀ ਹੈ ਨਾ ਫਿਟਨੈਸ ਦਾ, ਔਰ ਹੈਲਥ ਦਾ।
ਹੂੰ
Start with whatever you have, Wherever you can, how you can.
ਹੂੰ। ਹੂੰ ਹੂੰ
ਮੈਂ ਕਹਿੰਦਾ ਕੁਝ ਵੀ ਨਹੀਂ ਹੈਗਾ।
ਹੂੰ
ਵਾਕ, ਰਨਿੰਗ ਸਾਰੇ ਟਰੱਕਿੰਗ ਵਾਲੇ ਕਰ ਸਕਦੇ ਆ।
ਬਿਲਕੁਲ
ਸਟ੍ਰੈਚਿੰਗ ਸਾਰੇ ਟਰੱਕਿੰਗ ਵਾਲੇ ਕਰ ਸਕਦੇ ਆ।
ਹੂੰ।
Push up, squat, lunges, glute bridges, ਬਹੁਤ ਐਕਸਰਸਾਈਜ਼ ਹੈ, ਬਾਡੀ weight exercise ਹੈ ਜਿਹੜੀ ਡੰਬਲ ਤੋਂ ਬਿਨਾਂ ਹੋ ਜਾਣੀ ਹੈ।
ਹੂੰ। ਹੂੰ ਨੀਤ ਚਾਹੀਦੀ।
ਆਪਣੀ ਨੀਤ ਚਾਹੀਦੀ ਹੈ ਕਰਨ ਨੂੰ।
ਬਿਲਕੁਲ।
ਤੇ ਉਹ ਕਹਿੰਦੇ ਆ ਨਾ ਵੀ ਨੀਤ ਨੂੰ ਮੁਰਾਦਾਂ।
ਹੂੰ
ਨੀ- ਪਹਿਲਾਂ ਨੀਤ ਤਾਂ ਬਣਾਓ ਨਾ, ਬਾਕੀ ਸਾਰਾ ਕੁਝ ਹੋ ਜਾਂਦਾ।
ਹੂੰ ਦੱਸਦੇ ਹੁੰਦੇ, ਕਹਿੰਦੇ ਜਦੋਂ ਟਰੱਕਿੰਗ ਸ਼ੁਰੂ ਕੀਤੀ ਸੀਗੀ, ਛਾਲ ਮਾਰ ਕੇ ਬਹਿ ਜੀਦਾ ਸੀਗਾ ਸੀਟ ਤੇ।
ਹਾਂਜੀ
ਹੁਣ ਆਸਰਾ ਲੈਣਾ ਪੈਂਦਾ, ਕਿਉਂਕਿ ਅਠਾਰਾਂ ਅਠਾਰਾਂ ਘੰਟੇ, ਤੁਸੀਂ ਦੱਸਿਆ ਸੋਲਾਂ ਘੰਟੇ ਸਰੀਰ ਨੂੰ ਵਾਹੁਣਾ ਬਾਹਲਾ ਔਖਾ। ਖੇਤਾਂ 'ਚ ਵਾਹੁਣਾ ਤਾਂ ਅੱਡ ਗੱਲ ਆ, ਚਲੋ ਤੁਹਾਡਾ ਸਰੀਰ Physically, ਹਾਂ।
ਉਹ ਫਿਜ਼ੀਕਲੀ ਐਕਟਿਵ ਹੋ ਨਾ, ਉਹ ਤਾਂ ਤੁਸੀਂ, ਮੈਂ ਕਹਿੰਦਾ ਨਾ, ਬਹਿ ਗਏ ਤਾਂ ਤੁਸੀਂ ਲਾ ਲਓ ਵੀ ਜਰ ਲੱਗ ਰਹੀ ਹੈ ਤੁਹਾਡੇ ਸਰੀਰ ਨੂੰ।
ਜਰ ਲੱਗ ਰਹੀ, ਬਿਲਕੁਲ। ਬਾਈ, ਅਹ, ਤੁਸੀਂ ਆਪਾਂ ਗੱਲ ਸ਼ੁਰੂ ਚ ਕੀਤੀ ਸੀ ਵੈਗਰਾ ਦੀ। ਬਹੁਤ ਲੋਕਾਂ ਦੀ ਬੈੱਡਰੂਮ ਲਾਈਫ ਕਾਫੀ ਡਿਸਟਰਬ ਆ, ਵੈਗਰਾ ਯੂਜ਼ ਕਰਦੇ ਆ। ਮਤਲਬ ਸਟ੍ਰੈਸ ਫ੍ਰੀ ਹੋਣ ਦੇ ਲਈ ਬੰਦਾ ਬੈੱਡਰੂਮ 'ਚ ਜਾਂਦਾ, ਪਰ ਉਹਦੇ ਲਈ ਵੀ ਸਟ੍ਰੈਸ ਲੈ ਕੇ ਜਾ ਰਿਹਾ।
ਅਹ ਤੁਹਾਨੂੰ ਪਤਾ ਵਾਇਗਰਾ ਦਾ ਨਾਮ ਕਿੱਥੋਂ ਆਇਆ?
ਕਿੱਥੋਂ ਜੀ?
ਵਾਇਗਰਾ ਕੰਪਨੀ ਦਾ ਨਾਮ ਹੈ, ਵਿੱਚ ਸਾਲਟ ਹੁੰਦਾ ਸਿਲਡੈਨਾਫਿਲ।
ਹੂੰ
ਵਾਇਗਰਾ ਦਾ ਜਿਹੜਾ ਨਾਮ ਆਇਆ, ਉਹ ਨਾਇਗਰਾ ਫਾਲਸ ਤੋਂ ਆਇਆ। ਵਾਇਗਰਾ ਕੰਪਨੀ ਦਾ ਨਾਮ ਹੈ।
ਹੂੰ
ਇਹਨੂੰ ਦੋ ਵ- ਉਹਦੇ ਵਿੱਚ ਬ੍ਰੇਕ ਕਰੀਏ ਤਾਂ ਵਿਗਰ ਪਲੱਸ ਨਾਇਗਰਾ।
ਹੂੰ ਹੂੰ
ਉਹ ਦੋ ਵਿਗਰ, ਵਿਗਰ ਦਾ ਮਤਲਬ ਹੈਗੇ ਆ ਜਾਨ ਤੇ ਨਾਇਗਰਾ ਦਾ ਵਾਟਰ ਫਲੋ ਦੇਖਿਆ ਤੁਸੀਂ ਕਿੰਨਾ ਤੇਜ਼ ਹੁੰਦਾ, ਕਿੰਨਾ ਸਟਰੋਂਗ ਹੁੰਦਾ।
ਹੂੰ ਹੂੰ ਹੂੰ
ਤਾਂ ਉਹ ਜਿਹੜਾ ਪਿੱਛੇ ਵਾਲਾ ਪਾਰਟ, ਉਹ ਨਾਇਗਰਾ ਫਾਲ ਤੋਂ ਚੱਕਿਆ ਗਿਆ, ਤਾਂ ਇੱਥੋਂ ਵਾਇਗਰਾ ਦਾ ਨਾਮ ਆਇਆ ਵੀ ਤੁਹਾਡੇ ਸਰੀਰ 'ਚ ਇੱਕ ਵਾਰੀ ਤਾਂ ਜਾਨ ਪਾ ਦੇਣੀ ਉਹਨੇ, ਤਕੜਾ ਕਰ ਦੇਣਾ, ਫਲੋ ਵੀ ਵਧਾ ਦੇਣਾ, ਬਲੱਡ ਫਲੋ ਵੀ ਇੰਪਰੂਵ ਹੋ ਜਾਣਾ।
ਓ। ਹੂੰ। ਹੂੰ। ਹੂੰ ਹੂੰ
ਠੀਕ ਹੈ, ਤਾਂ ਬਹੁਤ ਜਣਿਆਂ ਨੂੰ ਇਹ ਲੱਗਦਾ ਵੀ ਵਾਇਗਰਾ ਸਾਲਟ ਮੈਟਰ ਕਰਦਾ ਤੇ ਜਿਹੜਾ।
ਹੂੰ